MLA Ranjit Singh ਦੀ ਗੱਲ ਨੂੰ ਜਰਾ ਧਿਆਨ ਨਾਲ ਸੁਣ ਲੈ। ਬਈ ਆਪਾਂ ਇਲੈਕਸ਼ਨ ਜਿੱਤਣਾ ਹੈ ਤੇ ਮਤਲਬ ਜਿੱਤਣਾ ਹੈ।
Education is not the amount of information that is put in the human brain. It must have man-making, character-making, and life-building assimilation of ideas.
ਦੋਸਤੋ, ਸੱਚਾ ਸਮਾਜਵਾਦ, ਉਸ ਦੇ ਪ੍ਰਤੀਕ Lalu Prasad Yadav and family, Mulayam Singh Yadav and ਉਹਨਾਂ ਦੀ ਫੈਮਿਲੀ। ਅਜਿਹੀ ਗੱਲ ਨਹੀਂ, ਸਮਾਜਵਾਦੀ PM ਵੀ ਬਣੇ ਹਨ, ਜਿਵੇਂ ਚੰਦਰ ਸ਼ੇਖਰ। ਪਰ ਅੱਜ ਗੱਲ ਕਰਾਂਗੇ ਇਹਨਾਂ ਦੇ ਉਸਤਾਦ, ਇਹਨਾਂ ਦੇ ਗੁਰੂ, ਜਿਨ੍ਹਾਂ ਦੇ ਚੇਲੇ ਸਨ ਇਹ ਸਾਰੇ। ਚੇਲੇ ਗੁੜ ਤੋਂ ਸ਼ੱਕਰ ਹੋ ਗਏ, ਪਰ ਗੁਰੂ ਉਹ ਗੁੜ ਵੀ ਨਾ ਬਣ ਸਕਿਆ। ਕਿਵੇਂ? ਆਜੋ ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ। ਦੋਸਤੋ, ਜਿਸ ਸ਼ਖਸੀਅਤ ਬਾਰੇ ਅੱਜ ਜਾਣਕਾਰੀ ਪ੍ਰਾਪਤ ਕਰਾਂਗੇ, ਉਹਨਾਂ ਦਾ ਨਾਂ ਹੈ Karpoori thakur. ਅੱਜ ਇਹਨਾਂ ਦੀ ਚਰਚਾ ਕਾਰਨ 23 ਜਨਵਰੀ 2024 ਨੂੰ ਭਾਰਤ ਸਰਕਾਰ ਨੇ ਇਹਨਾਂ ਨੂੰ ਮਰਨੋਪਰਾਂਤ ਭਾਰਤ ਰਤਨ, ਹਾਂਜੀ, ਭਾਰਤ ਰਤਨ ਪੁਰਸਕਾਰ ਦੇਣ ਦੀ ਘੋਸ਼ਣਾ ਕੀਤੀ ਹੈ। ਯਾਦ ਰੱਖੋ, ਭਾਰਤ ਰਤਨ ਪੁਰਸਕਾਰ ਭਾਰਤ ਦਾ ਸਰਵਉੱਚ ਨਾਗਰਿਕ ਸਨਮਾਨ ਹੈ। Karpoori thakur ਭਾਰਤ ਦੇ ਸੁਤੰਤਰਤਾ ਸੰਗਰਾਮ ਦੇ ਘੁਲਾਟੀਏ ਸਨ ਅਤੇ BIHAR ਦੇ ਦੋ ਵਾਰੀ ਮੁੱਖ ਮੰਤਰੀ ਵੀ ਰਹੇ ਸਨ। BIHAR ਵਿੱਚ ਉਹਨਾਂ ਨੂੰ ਜਨਨਾਇਕ ਕਹਿ ਕੇ ਸਨਮਾਨ ਦਿੱਤਾ ਜਾਂਦਾ ਰਿਹਾ। ਵਾਕਈ ਉਹ ਸੱਚੇ ਸਹੀ ਅਰਥਾਂ ਵਿੱਚ ਜਨਨਾਇਕ ਸਨ। ਸਾਡੇ ਅੱਜ ਦੇ ਨੇਤਾਵਾਂ ਵਾਂਗ ਮੀਡੀਆ, ਟੀਵੀ, ਅਖਬਾਰਾਂ ਰਾਹੀਂ ਇਸ਼ਤਿਹਾਰਬਾਜ਼ੀ ਕਰਕੇ ਬਣੇ ਜਨਨਾਇਕ ਨਹੀਂ, ਸਗੋਂ ਸੱਚਮੁੱਚ ਹੀ ਆਪਣੀ ਜੀਵਨ ਸ਼ੈਲੀ, ਕੰਮਾਂ ਕਰਕੇ Karpoori thakur ਉਹ ਜਨਨਾਇਕ ਸਨ। Karpoori thakur, ਨਾਂ ਪਿੱਛੇ ਠਾਕੁਰ ਲੱਗਿਆ ਹੋਇਆ ਹੈ ਮਿੱਤਰੋ। ਸਾਡੇ ਉੱਤਰੀ ਭਾਰਤ ਵਿੱਚ ਬਹੁਤਿਆਂ ਨੂੰ ਭੁਲੇਖਾ ਪਿਆ ਹੋਵੇਗਾ ਕਿ ਉਹ ਰਾਜਪੂਤ ਸਮਾਜ ਵਿੱਚੋਂ ਹੋਣੇ, ਕਿਉਂਕਿ ਇੱਧਰ ਉੱਤਰੀ ਭਾਰਤ ਵਿੱਚ ਖਾਸ ਕਰਕੇ ਹਿਮਾਚਲ ਪ੍ਰਦੇਸ਼ ਆਦਿ ਇਲਾਕਿਆਂ ਵਿੱਚ ਇੱਥੇ ਰਾਜਪੂਤ ਲੋਕ ਹੀ ਆਪਣੇ ਨਾਂ ਦੇ ਨਾਲ ਠਾਕੁਰ ਵਰਤਦੇ ਹਨ। ਪਰ ਨਹੀਂ ਮਿੱਤਰੋ, ਇਹ ਕਾਸਟ ਪੱਖੋਂ ਨਾਈ ਸਨ। ਹਾਂਜੀ, ਬਿਲਕੁਲ ਠੀਕ ਸੁਣਿਆ ਤੁਸੀਂ, ਬਾਰਬਰ, ਨਾਈ। ਇਹਨਾਂ ਦੇ ਪਿਤਾ ਜੀ ਬਕਾਇਦਾ ਨਾਈ ਦਾ ਕੰਮ ਕਰਦੇ ਸਨ। ਇਹਨਾਂ ਦੀ ਬਾਬਤ ਕਈ ਰੋਚਕ ਕਿੱਸੇ ਕਹਾਣੀਆਂ ਅੱਜ ਵੀ ਮਸ਼ਹੂਰ ਹਨ, ਉਹਨਾਂ ਬਾਰੇ ਵੀ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਕੁਝ ਬੇਸਿਕ ਜਾਣਕਾਰੀ। ਇਹਨਾਂ ਦਾ ਜਨਮ BIHAR ਦੇ ਸਮਸਤੀਪੁਰ ਜ਼ਿਲ੍ਹੇ ਦੇ ਇੱਕ ਪਿੰਡ ਪਿਤੋਜੀਆ, ਹਾਂਜੀ, ਪਿੰਡ ਦਾ ਨਾਂ ਪਿਤੋਜੀਆ ਹੈ, ਵਿੱਚ 24 ਜਨਵਰੀ 1924 ਨੂੰ ਹੋਇਆ, ਜਿਸ ਨੂੰ ਹੁਣ ਉਹਨਾਂ ਦੇ ਨਾਂ ਤੇ ਕਰਪੂਰੀ ਪਿੰਡ ਕਰ ਦਿੱਤਾ ਗਿਆ ਹੈ। ਇਹਨਾਂ ਦੀ ਮਾਤਾ ਜੀ ਦਾ ਨਾਂ ਸੀ ਰਾਮ ਦੁਲਾਰੀ ਦੇਵੀ ਅਤੇ ਇਹਨਾਂ ਦੇ ਪਿਤਾ ਜੀ ਦਾ ਨਾਂ ਸੀ ਗੋਕੁਲ ਠਾਕੁਰ।
ਉਹ ਪਤੋਜੀਆ ਪਿੰਡ ਵਿੱਚ ਆਪਣਾ ਪੁਸ਼ਤੈਨੀ ਕੰਮ, ਨਾਈ ਦਾ ਕੰਮ ਕਰਦੇ ਸਨ। ਦੋਸਤੋ, ਨਾਈ ਕੌਣ ਹੁੰਦੇ ਹਨ, ਇਹਨਾਂ ਦਾ ਇਤਿਹਾਸ, ਇਹਨਾਂ ਦਾ ਪਿਛੋਕੜ, ਇਹ ਜਾਣਕਾਰੀ ਬੜੀ ਹੀ ਰੋਚਕ ਹੈ। ਕੋਸ਼ਿਸ਼ ਕਰਾਂਗੇ ਕਿਸੇ ਆਉਣ ਵਾਲੀ ਵੀਡੀਓ ਵਿੱਚ ਇਸ ਬਾਬਤ ਜੋ ਜਾਣਕਾਰੀ ਹੈ ਉਹ ਸਾਂਝੀ ਕੀਤੀ ਜਾਵੇ। ਜਦੋਂ ਆਪਾਂ ਨਾਈ ਇਸ ਸੰਬੰਧੀ ਗੱਲ ਕਰਦੇ ਹਾਂ ਤਾਂ ਇੱਕ ਅਜਿਹੇ ਸ਼ਖਸ ਦਾ ਅਕਸ ਪੈਦਾ ਹੁੰਦਾ ਹੈ ਜਿਸ ਦੇ ਹੱਥ ਵਿੱਚ ਕੈਂਚੀ, ਉਸਤਰਾ ਕੰਘਾ ਅਤੇ ਜਾਣਕਾਰੀ ਪੂਰੇ ਸਮਾਜ ਦੀ, ਚੱਲਦਾ ਫਿਰਦਾ ਸਾਈਕਲੋਪੀਡੀਆ, ਪੂਰੇ ਸਮਾਜ ਨਾਲ ਮਿਲਣ ਵਰਤਣ ਵਾਲਾ ਉਹ ਸ਼ਖਸ, ਉਹਨਾਂ ਸੰਬੰਧੀ ਤਕਰੀਬਨ ਹਰ ਜਾਣਕਾਰੀ ਰੱਖਣ ਵਾਲਾ ਸ਼ਖਸ। ਜੇ ਕਮਿਊਨਿਸਟਾਂ ਦੇ ਮੁਤਾਬਕ ਗੱਲ ਕਰੀਏ ਤਾਂ ਵੰਚਿਤ, ਸ਼ੋਸ਼ਿਤ, ਸ਼ੋਸ਼ਣ ਦਾ ਸ਼ਿਕਾਰ, ਕਾਸਟ, ਜਿਸ ਨੂੰ ਬਾਕੀ ਸਮਾਜ ਨੂੰ ਸ਼ੋਸ਼ਕ ਦੱਸ ਕੇ ਉਹਨਾਂ ਖਿਲਾਫ ਨਫ਼ਰਤ ਰੱਖਣੀ ਚਾਹੀਦੀ ਹੈ। ਧਰਮ ਪਰਿਵਰਤਨ ਕਰਕੇ ਕ੍ਰਿਸਚੀਅਨਿਟੀ ਜਾਂ ਇਸਲਾਮ ਵਿੱਚ ਉਹਨਾਂ ਨੂੰ ਜਾਣਾ ਚਾਹੀਦਾ ਹੈ। ਪਰ Karpoori thakur ਉਹ ਤੇ ਆਪਣੀ ਜ਼ਿੰਦਗੀ ਵਿੱਚ ਉਹ ਕਮਾਈ ਕਰਕੇ ਗਏ ਕਿ ਬਾਕੀ ਸਾਰਾ ਸਮਾਜ ਉਹਨਾਂ ਦੀ ਸ਼ਖਸੀਅਤ ਮੂਹਰੇ ਸਿਰ ਝੁਕਾਉਂਦਾ ਹੈ ਸਨਮਾਨ ਵਜੋਂ। ਕਮਾਈ ਤੋਂ ਮਤਲਬ ਕੈਸ਼, ਬਲੈਕ ਮਨੀ ਜਾਂ ਪ੍ਰੋਪਰਟੀ ਨਹੀਂ, ਸਗੋਂ ਉਹਨਾਂ ਦਾ ਉੱਚ ਕਿਰਦਾਰ ਸੀ। ਦੋਸਤੋ, ਜਦੋਂ 24 ਜਨਵਰੀ 2024 ਨੂੰ ਉਹਨਾਂ ਨੂੰ ਮਰਨੋਪਰਾਂਤ ਭਾਰਤ ਦਾ ਸਰਵਉੱਚ ਨਾਗਰਿਕ ਸਨਮਾਨ ਭਾਰਤ ਰਤਨ ਦੇਣ ਦੀ ਘੋਸ਼ਣਾ ਹੋਈ ਤਾਂ ਉਹ ਕਾਨੂੰਨੀ ਤੌਰ ਤੇ ਅਤੇ ਇਤਿਹਾਸਕ ਤੌਰ ਤੇ ਭਾਰਤ ਦੀਆਂ ਸਭ ਤੋਂ ਵੱਧ ਸਨਮਾਨਿਤ ਸ਼ਖਸੀਅਤਾਂ ਵਿੱਚ ਸ਼ਾਮਲ ਹੋ ਗਏ ਹਨ। ਇੱਕ ਗੱਲ ਨੋਟ ਕਰੋ ਦੋਸਤੋ, ਜਾਤੀਵਾਦੀ ਰਾਜਨੀਤੀ ਕਰਨ ਵਾਲੇ ਅਕਸਰ ਕਹਿੰਦੇ ਨੇ ਕਿ ਦਲਿਤਾਂ, ਵੰਚਿਤਾਂ, ਸ਼ੋਸ਼ਿਤਾਂ ਨੂੰ ਸਿੱਖਿਆ, Education, ਪੜ੍ਹਾਈ ਨਹੀਂ ਕਰਨ ਦਿੱਤੀ ਜਾਂਦੀ ਸੀ, ਪਰ ਉਹ ਵੀ ਬੀ ਆਰ ਅੰਬੇਦਕਰ ਵਾਂਗੂ ਉਸ ਸਮਾਜ ਵਿੱਚੋਂ ਹੀ ਹੋ ਕੇ ਉਸ ਵੇਲੇ ਗ੍ਰੈਜੂਏਸ਼ਨ ਕਰ ਰਹੇ ਸਨ। ਜਦੋਂ ਉਹ ਗ੍ਰੈਜੂਏਸ਼ਨ ਕਰ ਰਹੇ ਸਨ ਤਾਂ ਆਪਣੀ ਸਟੂਡੈਂਟ ਲਾਈਫ ਵਿੱਚ ਇਹ ਭਾਰਤ ਛੱਡੋ ਅੰਦੋਲਨ ਵਿੱਚ ਸ਼ਾਮਲ ਹੋਏ। ਇਸੇ ਚੱਕਰ ਵਿੱਚ ਇਹਨਾਂ ਨੂੰ 26 ਮਹੀਨੇ ਜੇਲ੍ਹ ਕੱਟਣੀ ਪਈ ਤਾਂ ਇਹਨਾਂ ਦੀ ਗ੍ਰੈਜੂਏਸ਼ਨ ਵਿੱਚੇ ਹੀ ਰਹਿ ਗਈ। ਇੰਜ ਉਹ ਆਜ਼ਾਦੀ ਘੁਲਾਟੀਏ ਵੀ ਸਨ। ਦੋਸਤੋ, ਆਜ਼ਾਦੀ ਤੋਂ ਬਾਅਦ ਇਹਨਾਂ ਨੂੰ ਆਪਣੇ ਹੀ ਪਿੰਡ ਪਿਤੋਜੀਆ ਵਿੱਚ ਸਕੂਲ ਮਾਸਟਰ ਦੀ ਸਰਕਾਰੀ ਨੌਕਰੀ ਮਿਲ ਗਈ। ਰਾਜਨੀਤੀ ਦਾ ਇਹਨਾਂ ਨੂੰ ਸ਼ੌਂਕ ਸੀ। 1952 ਵਿੱਚ ਸੋਸ਼ਲਿਸਟ ਪਾਰਟੀ ਦੇ ਕੈਂਡੀਡੇਟ ਵਜੋਂ ਤਾਜਪੁਰ ਕੰਸਟੀਚੁਐਂਸੀ ਤੋਂ ਇਹ MLA ਵੀ ਬਣੇ। ਦੋਸਤੋ, ਇਸ ਕਾਲਖੰਡ ਵਿੱਚ ਪੂਰੀ ਦੁਨੀਆ ਵਿੱਚ ਰਸ਼ੀਆ ਤੇ ਅਮਰੀਕਾ ਵਿੱਚ ਜੋ ਕੋਲਡ ਵਾਰ ਚੱਲ ਰਹੀ ਸੀ ਉਹ ਸਿਖਰਾਂ ਦੇ ਉੱਪਰ ਸੀ। ਭਾਰਤ ਵਿੱਚ ਰਸ਼ੀਅਨ ਕਾਮਰੇਡਾਂ ਦਾ ਪੂਰਾ ਅਸਰ ਸੀ, ਉਹਨਾਂ ਦਾ ਪੂਰਾ ਕਰੇਜ਼ ਸੀ। ਇਹਨਾਂ ਦੇ ਉੱਪਰ ਵੀ ਉਹਨਾਂ ਦਾ ਅਸਰ ਹੋਇਆ ਸੀ। ਇਹ ਵੀ ਕਈ ਵਾਰ ਹੜਤਾਲਾਂ ਅਤੇ ਅਨਸ਼ਨ ਆਦਿ ਵਿੱਚ ਸ਼ਾਮਲ ਹੋਏ ਸਨ ਮਜ਼ਦੂਰ ਯੂਨੀਅਨਾਂ ਵੱਲੋਂ। ਦੋਸਤੋ, ਇਹ ਆਪਣੇ ਰਾਜਨੀਤਿਕ ਜੀਵਨ ਵਿੱਚ 1970 ਤੋਂ ਪਹਿਲਾਂ BIHAR ਦੀ ਸਰਕਾਰ ਵਿੱਚ ਮੰਤਰੀ, ਉਪ ਮੁੱਖ ਮੰਤਰੀ ਵੀ ਰਹੇ। ਇਹਨਾਂ ਨੇ BIHAR ਦੇ ਸਿੱਖਿਆ ਮੰਤਰੀ ਰਹਿੰਦੇ ਹੋਏ ਮੈਟ੍ਰਿਕ ਦੇ ਸਿਲੇਬਸ ਵਿੱਚੋਂ ਇੰਗਲਿਸ਼, ਅੰਗਰੇਜ਼ੀ ਨੂੰ ਜ਼ਰੂਰੀ ਵਿਸ਼ੇ ਦੇ ਤੌਰ ਤੇ ਹਟਾ ਦਿੱਤਾ ਸੀ। 1970 ਵਿੱਚ ਇਹ ਪਹਿਲੀ ਵਾਰ BIHAR ਦੀ ਰਾਜਨੀਤੀ ਵਿੱਚ ਗੈਰ ਕਾਂਗਰਸੀ ਪਹਿਲੇ ਮੁੱਖ ਮੰਤਰੀ ਬਣੇ।
ਇਹ BIHAR ਦੇ ਇੱਕ ਹੋਰ ਨੇਤਾ ਜੋ ਬਹੁਤ ਹੀ ਪਪੂਲਰ ਸਨ, ਠਾਕੁਰ ਜੈ ਪ੍ਰਕਾਸ਼ ਨਰਾਇਣ, ਇਹਨਾਂ ਦੇ ਉਹ ਵਾਹਵਾ ਕਰੀਬੀ ਸਨ। Karpoori thakur ਨੇ ਮੁੱਖ ਮੰਤਰੀ ਹੁੰਦੇ ਹੋਏ BIHAR ਵਿੱਚ ਪੂਰਨ ਸ਼ਰਾਬਬੰਦੀ ਲਾਗੂ ਕੀਤੀ ਸੀ ਇੱਕ ਵਾਰ। BIHAR ਦੇ ਮੌਜੂਦਾ CM Nitish Kumar ਨੇ ਉਹਨਾਂ ਦੀ ਹੀ ਨਕਲ ਕਰਦੇ ਹੋਏ ਪਪੂਲੈਰਿਟੀ ਖੱਟਣ ਦੇ ਚੱਕਰ ਵਿੱਚ ਸ਼ਰਾਬਬੰਦੀ ਦੀ ਪਾਲਿਸੀ, ਫੇਲਡ ਪਾਲਿਸੀ ਲਾਗੂ ਕੀਤੀ ਹੋਈ ਹੈ BIHAR ਵਿੱਚ। ਫੇਲਡ ਪਾਲਿਸੀ ਇਸ ਕਰਕੇ ਹੈ ਕਿਉਂਕਿ 2 ਨੰਬਰ ਵਿੱਚ ਸ਼ਰਾਬ ਦਾ ਧੰਦਾ ਬਹੁਤ ਜ਼ੋਰਾਂ ਸ਼ੋਰਾਂ ਉੱਪਰ ਹੋ ਰਿਹਾ ਹੈ, ਕਰੋੜਾਂ ਦਾ ਧੰਦਾ ਹੈ ਇਹ BIHAR ਵਿੱਚ। ਦੋਸਤੋ, 1985 ਵਿੱਚ Karpoori thakur ਦੀ ਮੌਤ ਹੋ ਗਈ। Karpoori thakur ਨੂੰ ਪਿਛੜੇ ਵਰਗ ਤੇ ਗਰੀਬਾਂ ਦੇ ਨਾਂ ਤੇ ਹੋਣ ਵਾਲੀ ਰਾਜਨੀਤੀ ਵਿੱਚ ਇੱਕ ਚੈਂਪੀਅਨ ਮੰਨਿਆ ਜਾਂਦਾ ਹੈ। ਇਹਨਾਂ BIHAR ਵਿੱਚ ਪਿਛੜੇ ਵਰਗ ਨੂੰ ਨੌਕਰੀ ਵਿੱਚ 26% ਉਹ ਰਿਜ਼ਰਵੇਸ਼ਨ ਵਾਲੀ ਪਾਲਿਸੀ ਲਾਗੂ ਕੀਤੀ ਸੀ। ਇਹ ਸਮਾਜਵਾਦੀ ਨੇਤਾ ਦੇ ਰੂਪ ਵਿੱਚ ਆਪਣੀ ਰਾਜਨੀਤੀ ਕਰਦੇ ਰਹੇ ਸਾਰੀ ਉਮਰ। Karpoori thakur ਦੇ ਹੀ ਸਮਾਜਵਾਦੀ ਚੇਲੇ ਲਾਲੂ ਪ੍ਰਸਾਦ ਯਾਦਵ, ਨਿਤਿਸ਼ ਕੁਮਾਰ ਅਤੇ ਰਾਮਵਿਲਾਸ ਪਾਸਵਾਨ ਵਾਹਵਾ ਮਸ਼ਹੂਰ ਰਹੇ ਹਨ BIHAR ਦੀ ਰਾਜਨੀਤੀ ਵਿੱਚ। ਸੱਚੇ ਸਮਾਜਵਾਦ ਦੇ ਪ੍ਰਤੀਕ ਇਹ ਨਵੇਂ ਨੇਤਾ। ਕੋਈ ਵੀ ਸਮਾਜਵਾਦੀ ਨੇਤਾ ਹੋਵੇ, ਜੇ ਉਹ 100 ਕਰੋੜ ਤੋਂ ਥੱਲੇ ਦੀ ਪ੍ਰਾਪਰਟੀ ਦਾ ਮਾਲਕ ਨਹੀਂ ਤਾਂ ਉਸ ਨੂੰ ਸਮਾਜਵਾਦੀ ਅੱਜਕੱਲ੍ਹ ਮੰਨਿਆ ਹੀ ਨਹੀਂ ਜਾਂਦਾ। ਪਰ Karpoori thakur ਉਹ ਇਹਨਾਂ ਤੋਂ ਬਿਲਕੁਲ ਵਾਹਵਾ ਹੀ ਹਟ ਕੇ ਸਨ। ਦੋਸਤੋ, ਉਹਨਾਂ ਬਾਰੇ ਜੋ ਕਿੱਸੇ ਹੈ ਉਹ ਵੀ ਜਾਣਦੇ ਹਾਂ। ਇੱਕ ਕਿੱਸਾ ਹੈ, ਜਦੋਂ ਇਹ BIHAR ਵਿੱਚ CM ਸਨ, ਹਾਂਜੀ, ਜਦੋਂ ਇਹ BIHAR ਦੇ ਮੁੱਖ ਮੰਤਰੀ ਸਨ ਤਾਂ ਇਹਨਾਂ ਦਾ ਸਕਾ ਭਣੋਈਆ ਇਹਨਾਂ ਕੋਲ ਆਇਆ। ਉਸਨੇ ਆ ਕੇ ਕਿਹਾ ਕਿ ਕੋਈ ਰੁਜ਼ਗਾਰ, ਕੋਈ ਸਰਕਾਰੀ ਨੌਕਰੀ ਲਵਾ ਦਿਓ। ਪਰ ਪਤਾ ਹੈ ਇਹਨਾਂ ਨੇ ਕੀ ਕੀਤਾ ਸੀ? ਆਪਣੀ ਜੇਬ ਵਿੱਚੋਂ 50 ਦਾ ਨੋਟ ਕੱਢ ਕੇ ਉਹਨਾਂ ਨੂੰ ਦਿੰਦੇ ਹੋਏ ਕਿਹਾ, ਆਹ ਲਓ ਪੈਸੇ, ਖਰੀਦੋ ਉਸਤਰਾ ਤੇ ਕੈਂਚੀ ਅਤੇ ਸੜਕ ਦੇ ਕੰਢੇ ਬੈਠ ਕੇ ਆਪਣਾ ਪੁਸ਼ਤੈਨੀ ਕੰਮ ਧੰਦਾ ਕਰਕੇ ਕਮਾਈ ਕਰੋ, ਪਰਿਵਾਰ ਪਾਲੋ। ਇਹ ਸੀ Karpoori thakur ਦਾ ਕਿਰਦਾਰ। ਅਤੇ ਆਪਣੇ ਆਪ ਨੂੰ ਇਹਨਾਂ ਦੇ ਚੇਲੇ, ਇਹਨਾਂ ਦੇ ਵਾਰਿਸ ਕਹਾਉਣ ਵਾਲੇ ਲਾਲੂ ਪ੍ਰਸਾਦ ਯਾਦਵ ਕਰੋੜਾਂ ਨਹੀਂ ਅੱਜ ਅਰਬਾਪਤੀ ਹਨ। ਉਹਨਾਂ ਦਾ ਸਾਲਾ ਸ਼ਰੇਆਮ ਸੜਕ ਦੇ ਕੰਢੇ ਰੋਡ ਟੈਕਸ, ਟੋਲ ਟੈਕਸ ਵਸੂਲਦਾ ਸੀ, ਜਿਸ ਨੂੰ ਰੰਗਦਾਰੀ ਕਹਿੰਦੇ ਹਨ ਟਰੱਕਾਂ ਆਦਿ ਤੋਂ। ਜੀਜੇ ਦੀ ਸ਼ਹਿ ਤੇ ਜੇ ਜੀਜਾ CM ਹੋਵੇ ਤੇ ਫਿਰ ਡਰ ਕਾਹਦਾ? ਦੋਸਤੋ, Karpoori thakur ਦਾ ਇੱਕ ਹੋਰ ਕਿੱਸਾ ਹੈ। ਦੱਸਦੇ ਹਨ ਕਿ ਕਹਿੰਦੇ ਕਹਾਉਂਦੇ ਸਮਾਜਵਾਦੀ ਨੇਤਾ ਜੋ ਬਾਅਦ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਵੀ ਬਣੇ, ਹਾਂਜੀ, ਚੰਦਰ ਸ਼ੇਖਰ। ਇੱਕ ਵਾਰੀ ਦੱਸਦੇ ਹਨ ਕਿ Karpoori thakur ਉਹਨਾਂ ਕੋਲ ਕੋਈ ਕੰਮ ਲਈ ਗਏ ਤਾਂ ਜੋ ਉਹਨਾਂ ਨੇ ਕੋਟ ਪਾਇਆ ਹੋਇਆ ਸੀ, ਦੱਸਦੇ ਹਨ ਕਿ ਉਹ ਇੱਕ ਦੋ ਥਾਵਾਂ ਤੋਂ ਫਟਿਆ ਹੋਇਆ ਸੀ। ਉਹਨਾਂ ਦੀ ਨਿੱਜੀ ਆਰਥਿਕ ਹਾਲਤ ਜਾਣਦੇ ਹੋਏ ਉਹਨਾਂ ਨੇ ਉਹਨਾਂ ਨੂੰ ਨਵੇਂ ਕੋਟ ਲਈ ਪੈਸੇ ਦਿੱਤੇ। ਦੋਸਤੋ, ਇਹ Karpoori thakur, ਪਤਾ ਹੈ ਇਹਨਾਂ ਨੇ ਕੀ ਕੀਤਾ ਉਹਨਾਂ ਪੈਸਿਆਂ ਨਾਲ? ਦੋਸਤੋ, Karpoori thakur ਨੇ ਉਹ ਪੈਸੇ ਮੁੱਖ ਮੰਤਰੀ ਦੇ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਾ ਦਿੱਤੇ। ਇਹ ਸੀ ਇਮਾਨਦਾਰੀ ਦਾ ਤਕਾਜ਼ਾ। ਦੋਸਤੋ, ਤੁਹਾਨੂੰ ਯਾਦ ਹੈ BIHAR ਵਿੱਚ ਜਦੋਂ ਲਾਲੂ ਪ੍ਰਸਾਦ ਯਾਦਵ ਮੁੱਖ ਮੰਤਰੀ ਸਨ, ਉਹਨਾਂ ਦੇ ਧੀਆਂ ਪੁੱਤਰਾਂ ਦੇ ਵਿਆਹ ਕਿਵੇਂ ਨਿੱਜੀ ਸ਼ੋਰੂਮਾਂ ਵਿੱਚੋਂ ਨਵੀਆਂ ਗੱਡੀਆਂ ਬਰਾਤੀਆਂ ਅਤੇ ਆਉਣ ਵਾਲੇ ਮਹਿਮਾਨਾਂ ਨੂੰ ਢੋਣ ਲਈ ਧੱਕੇ ਨਾਲ ਵਰਤੀਆਂ ਗਈਆਂ। Karpoori thakur ਦੇ ਅਖੌਤੀ ਚੇਲੇ, ਉਹਨਾਂ ਦੀ ਸੋਚ ਦੇ ਵਾਰਸ ਕਹਾਉਣ ਵਾਲੇ, ਕੀ ਕਿਰਦਾਰ ਹੈ ਇਹਨਾਂ ਦਾ? ਦੱਸਦੇ ਹਨ ਕਿ ਜਦੋਂ Karpoori thakur ਦੀ ਧੀ ਦਾ ਵਿਆਹ ਸੀ ਤਾਂ ਇਲਾਕੇ ਦੇ ਡੀਐਮ, ਹਾਂਜੀ, ਉਹ ਸਨਮਾਨ ਵਜੋਂ ਇਹਨਾਂ ਦੇ ਵਿਆਹ ਵਿੱਚ ਸ਼ਾਮਲ ਹੋਏ ਤਾਂ Karpoori thakur ਨੇ ਪੁੱਛਿਆ ਉਹਨਾਂ ਨੂੰ ਕਿ ਤੁਸੀਂ ਇੱਥੇ ਹੋ? ਜੇ ਤੁਸੀਂ ਇੱਥੇ ਹੋ ਤਾਂ ਡਿਸਟ੍ਰਿਕਟ ਮੈਜਿਸਟ੍ਰੇਟ ਦੀ ਡਿਊਟੀ ਕੌਣ ਨਿਭਾ ਰਿਹਾ ਹੈ ਇਸ ਵੇਲੇ? ਕਿੱਥੇ ਅੱਜ ਦੇ ਸਮਾਜਵਾਦੀ ਨੇਤਾ, ਖਾਸ ਕਰਕੇ ਅਖਿਲੇਸ਼ ਯਾਦਵ ਅਤੇ ਉਹਨਾਂ ਦੇ ਪਿਤਾ ਸਵਰਗੀ ਮੁਲਾਇਮ ਸਿੰਘ ਯਾਦਵ। ਇਹ ਸਮਾਜਵਾਦੀ ਨੇਤਾ ਬੰਬੇ ਫਿਲਮ ਇੰਡਸਟਰੀ ਵਿੱਚੋਂ ਫਿਲਮ ਸਟਾਰਾਂ ਨੂੰ ਕਰੋੜਾਂ ਰੁਪਇਆ ਖਰਚ ਕੇ ਨਾਚ ਗਾਉਣ ਲਈ ਬੁਲਾਉਂਦੇ ਹੁੰਦੇ ਸਨ। ਲੋਕਾਂ ਵਿੱਚ ਸਮਾਜਵਾਦ ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਦਿੱਤਾ ਹੈ, Karpoori thakur ਦੇ ਚੇਲਿਆਂ ਨੇ, ਅਖੌਤੀ ਚੇਲਿਆਂ ਨੇ। ਦੋਸਤੋ, ਪੱਕੇ ਸਮਾਜਵਾਦੀ ਲਾਲੂ ਪ੍ਰਸਾਦ ਯਾਦਵ ਅਤੇ ਮੁਲਾਇਮ ਸਿੰਘ ਯਾਦਵ, ਉਹਨਾਂ ਨੇ ਆਪਣੇ ਅਤੇ ਆਪਣੇ ਧੀਆਂ ਪੁੱਤਰਾਂ ਲਈ ਥਾਂ ਥਾਂ ਤੇ ਵੱਡੇ ਵੱਡੇ ਮਹਿਲ ਖੜ੍ਹੇ ਕੀਤੇ ਹੋਏ ਹਨ। ਪਰ Karpoori thakur, ਉਹ ਵੀ ਦੋ ਵਾਰੀ ਮੁੱਖ ਮੰਤਰੀ ਰਹੇ ਹਨ BIHAR ਦੇ, ਉਸੇ ਸਟੇਟ ਦੇ। ਪਰ ਜਦੋਂ ਇਹਨਾਂ ਦੀ ਪਤਨੀ ਦੀ ਮੌਤ ਹੋਈ ਤਾਂ ਇਹਨਾਂ ਨੇ ਉਸ ਸਮੇਂ ਜੋ ਇਹਨਾਂ ਦੀ ਆਰਥਿਕ ਹਾਲਤ ਸੀ, ਉਸ ਦੀ ਇੱਕ ਘਟਨਾ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਹਾਲਾਤ ਕੀ ਸਨ। ਦੋਸਤੋ, ਜਦੋਂ ਇਹਨਾਂ ਦੀ ਪਤਨੀ ਦੀ ਮੌਤ ਹੋਈ ਤਾਂ ਉਸ ਸਮੇਂ ਜੋ ਬਰਾਦਰੀ ਦਾ ਭੋਜਨ ਹੁੰਦਾ ਹੈ, ਜਿਹਨੂੰ ਆਪਾਂ ਪਿੰਡ ਦੀ ਰੋਟੀ ਕਹਿੰਦੇ ਹਾਂ, ਉਹ ਖਵਾਉਣ ਵਾਸਤੇ ਉਹਨਾਂ ਕੋਲ ਕੋਈ ਉਚਿਤ ਥਾਂ ਹੀ ਨਹੀਂ ਸੀ। ਥਾਂ ਦੀ ਤੰਗੀ ਕਰਕੇ ਇਹਨਾਂ ਨੇ ਪਤਾ ਹੈ ਦੋਸਤੋ ਕੀ ਕੀਤਾ? ਨਜ਼ਦੀਕੀ ਪਲੇਟਫਾਰਮ ਦੀ ਖੁੱਲ੍ਹੀ ਥਾਂ ਨੂੰ ਵਰਤ ਕੇ ਉੱਥੇ ਸਮੂਹਿਕ ਭੋਜਨ, ਪਿੰਡ ਦੀ ਰੋਟੀ ਕੀਤੀ। ਇਹ ਸੀ Karpoori thakur ਦਾ ਕਿਰਦਾਰ, ਲਾਈਫ ਸਟਾਈਲ। ਦੋਸਤੋ, ਇਹ ਕਿੰਨੇ ਸਾਫ਼ ਸੁਥਰੇ ਅਤੇ ਕਿੰਨੇ ਉੱਚ ਕਿਰਦਾਰ ਦੇ ਮਾਲਕ ਸਨ, ਉਸ ਦਾ ਇੱਕ ਹੋਰ ਕਿੱਸੇ ਤੋਂ ਪਤਾ ਚੱਲਦਾ ਹੈ। ਦੱਸਦੇ ਹਨ ਕਿ ਇਲੈਕਸ਼ਨ ਵੇਲੇ ਇੱਕ ਵਾਰੀ ਇਹਨਾਂ ਦੀ ਪਾਰਟੀ ਨੂੰ ਪਾਰਟੀ ਫੰਡ ਦੀ ਪੈਸੇ ਦੀ ਲੋੜ ਸੀ। ਪੈਸੇ ਲਈ ਮੁੰਬਈ ਦੇ ਇੱਕ ਧਨਾਢ ਵਪਾਰੀ ਧੰਨਾ ਸੇਠ ਤੱਕ ਪਹੁੰਚ ਕਰਵਾਈ ਗਈ ਪਾਰਟੀ ਨੇ ਉਹਨਾਂ ਦੀ। ਦੋਸਤੋ, ਇਹਨਾਂ ਨੇ ਉਸ ਵਪਾਰੀ ਨੂੰ 30 ਲੱਖ ਦੀ Vanggar ਪਾਈ, ਜਦੋਂ ਕਿ ਉਹ ਵਪਾਰੀ, ਉਹ ਧੰਨਾ ਸੇਠ ਉਸ ਵੇਲੇ 3 ਕਰੋੜ ਕੈਸ਼ ਲਈ ਬੈਠਿਆ ਸੀ ਪਾਰਟੀ ਫੰਡ ਲਈ। ਇਹ ਸੀ Karpoori thakur ਦੀ ਇਮਾਨਦਾਰੀ ਵਾਲੀ ਸੋਚ ਅਤੇ ਉਹਨਾਂ ਦਾ ਕਿਰਦਾਰ। ਦੋਸਤੋ, ਜਦੋਂ ਵੀ ਸਮਾਜਵਾਦ ਦੀ ਗੱਲ ਚੱਲਦੀ ਹੈ ਤਾਂ ਬਦਬੂ ਜਿਹੀ ਆਉਣ ਲੱਗ ਪੈਂਦੀ ਹੈ, ਲਾਲੂ ਅਤੇ ਮੁਲਾਇਮ ਸਿੰਘ ਯਾਦਵ ਦਾ ਚੇਤਾ ਆਉਂਦੇ ਹੀ। ਪਰ ਇਹਨਾਂ ਦੇ ਗੁਰੂ Karpoori thakur, ਉਹਨਾਂ ਦਾ ਇਹ ਕਿਰਦਾਰ ਜਾਣ ਕੇ ਉਹਨਾਂ ਪ੍ਰਤੀ ਸਨਮਾਨ, Karpoori thakur ਪ੍ਰਤੀ ਸਨਮਾਨ ਨਹੀਂ ਪੈਦਾ ਹੁੰਦਾ? ਸੋਚਿਓ ਜਰਾ ਮਿੱਤਰੋ। ਦੋਸਤੋ, ਜਦੋਂ Karpoori thakur ਮੁੱਖ ਮੰਤਰੀ ਸਨ ਤਾਂ ਉਹਨਾਂ ਦਾ ਪਰਿਵਾਰ ਬਿਲਕੁਲ ਸਾਦਗੀ ਨਾਲ ਜੀਵਨ ਬਤੀਤ ਕਰਦਾ ਸੀ। ਉਹਨਾਂ ਦੀ ਪਤਨੀ ਪਹਿਲੇ ਦੀ ਤਰ੍ਹਾਂ ਹੀ ਘਰਾਂ ਵਿੱਚ, ਜਿਵੇਂ ਪਿੰਡਾਂ ਵਿੱਚ ਆਮ ਬੱਕਰੀਆਂ ਆਦਿ ਰੱਖੀਆਂ ਹੁੰਦੀਆਂ ਹਨ, ਉਹਨਾਂ ਨੇ ਉਹ ਰੱਖੀਆਂ ਹੋਈਆਂ ਸਨ ਤੇ ਆਪ ਹੀ ਬੱਕਰੀਆਂ ਚਰਾਉਂਦੀ ਸੀ। ਬਿਲਕੁਲ ਸਾਦਾ ਜੀਵਨ।
ਸਾਦਾ ਪਹਿਰਾਵਾ ਅਤੇ ਕਿੱਥੇ ਲਾਲੂ ਪ੍ਰਸਾਦ ਜੀ ਦੀ ਪਤਨੀ, ਧਰਮ ਪਤਨੀ ਰਾਬੜੀ ਦੇਵੀ। ਉਮੀਦ ਹੈ ਦੋਸਤੋ, ਹੁਣ ਬਹੁਤੀ ਤੁਲਨਾ ਕਰਨ ਦੀ ਜ਼ਰੂਰਤ ਨਹੀਂ ਹੈ। ਦੋਸਤੋ, Karpoori thakur 64 ਸਾਲ ਦੀ ਜ਼ਿੰਦਗੀ ਵਿੱਚ ਜੋ BIHAR ਦੇ ਜਨਮਾਨਸ ਵਿੱਚ ਆਪਣਾ ਅਕਸ ਬਣਾ ਕੇ ਗਏ ਹਨ, ਉਹ ਵਾਕਈ ਬਿਹਾਰੀ ਸਮਾਜ ਵਿੱਚ, ਪੂਰੇ ਭਾਰਤੀ ਸਮਾਜ ਵਿੱਚ, ਭਾਰਤ ਦੀ ਰਾਜਨੀਤੀ ਵਿੱਚ ਇੱਕ ਖਾਸ ਸਨਮਾਨ ਦਾ ਪ੍ਰਤੀਕ ਹੈ। ਦੋਸਤੋ, ਇਹੋ ਰਾਜਨੀਤੀ ਹੋਣੀ ਚਾਹੀਦੀ ਹੈ। ਰਾਜਨੀਤੀ ਧੰਦਾ ਨਹੀਂ ਹੈ, ਇਹ ਵਾਕਈ ਸੇਵਾ, ਸਮਾਜ ਦੀ ਬਿਹਤਰੀ, ਉਸ ਲਈ ਕੰਮ ਕਰਨ ਦਾ ਇੱਕ ਬਹੁਤ ਵਧੀਆ ਸੋਰਸ ਹੈ। ਪਰ ਅੱਜ ਕੱਲ੍ਹ ਦੀ ਰਾਜਨੀਤੀ, ਮੁੱਖ ਮੰਤਰੀ, ਕਿੱਧਰੇ ਕਰੋੜਾਂ ਰੁਪਏ ਦੇ ਸ਼ਰਾਬ ਦੇ ਘੁਟਾਲੇ, ਕਿਥੇ ਈਡੀ ਦੀਆਂ ਰੇਡਾਂ, ਜਿਹੜਾ ਆਂਦਾ ਹੈ ਲੁੱਟੀ ਜਾਂਦਾ ਹੈ ਪਾ ਕੇ ਚਿੱਟੇ ਲੀੜੇ। ਇਹਨਾਂ ਦੇ ਕਿਰਦਾਰ ਕਾਲੀਆਂ ਰੂਹਾਂ ਅਤੇ ਖੂਨ ਸਫੇਦ। ਅੰਤ ਵਿੱਚ ਮਿੱਤਰੋ, ਉਮੀਦ ਹੈ Karpoori thakur ਬਾਰੇ ਜੋ ਜਾਣਕਾਰੀ ਦਿੱਤੀ ਹੈ ਉਹ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਇਹੋ ਜਿਹੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।